ਹੁਣ ਬੇਟਾ ਤੁਸੀਂ ਚਿੰਤਾ ਨਹੀਂ ਕਰਨੀ। ਅੱਜ ਜਦੋਂ ਸਵੇਰੇ ਮੈਂ ਆਇਆ ਸੀ ਤੇ ਮੈਂ ਸੋਚਿਆ ਕਿ ਜਿਹੜੇ ਵੀਡੀਓ ਵਿੱਚ ਮੈਂ ਚਿਹਰੇ ਦੇਖੇ, ਮੈਨੂੰ ਉਹੋ ਹੀ ਚਿਹਰੇ ਦਿਖਣੇ ਆ, ਪਰ ਮੈਂ ਤੁਹਾਡੇ ਚਿਹਰੇ 'ਤੇ ਜੇ ਸਮਾਈਲ ਵੇਖ ਕੇ ਮੈਨੂੰ ਲੱਗ ਗਿਆ ਕਿ ਮੈਂ ਸਹੀ ਪਰਮਾਤਮਾ ਨੇ ਮੇਰੀ ਡਿਊਟੀ ਚੁਣੀ ਆ ਤੇ ਮੈਂ ਵੀ ਇਸ ਦੇ ਕਾਬਲ ਬਣਿਆ ਕਿ ਤੁਹਾਡੇ ਚਿਹਰੇ 'ਤੇ ਮੁਸਕਰਾਹਟ ਆ ਗਈ। ਔਰ ਮੈਨੂੰ ਇੱਥੇ ਆ ਕੇ ਇੰਨਾ ਵਧੀਆ ਲੱਗਿਆ ਕਿ ਜਿਹੜੀਆਂ ਸੇਵਾਵਾਂ ਪਰਮਾਤਮਾ ਨੇ ਮੇਰੀ ਝੋਲੀ 'ਚ ਪਾਈਆਂ ਨਾ, ਤੇ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਤੇ ਸ਼ੁਕਰਾਨਾ ਕਰਦੇ ਹਾਂ ਕਿ ਸਾਨੂੰ ਇਹੋ ਜਿਹੀ ਤੰਦਰੁਸਤੀ ਬਖਸ਼ੀ ਤੇ ਸਾਨੂੰ ਸੇਵਾ ਕਰਨ ਦਾ ਬਲ ਬਖਸ਼ੀ ਤੇ ਅਸੀਂ ਇਹੋ ਜਿਹੀਆਂ ਸੇਵਾਵਾਂ ਕਰਦੇ ਰਹੀਏ ਤੇ ਇਹੋ ਜਿਹੀਆਂ ਭੈਣਾਂ, ਇਹੋ ਜਿਹੀਆਂ ਧੀਆਂ ਦੇ ਚਿਹਰਿਆਂ 'ਤੇ ਰੌਣਕ ਲਿਆ ਸਕੀਏ, ਜਿਹੜੇ ਮੁਰਝਾਏ ਚਿਹਰੇ ਆ ਉਹਨਾਂ 'ਤੇ ਰੌਣਕ ਲਿਆ ਸਕੀਏ। ਤੇ ਹੋਰ ਬੱਚੇ ਐਸੇ ਨੇ ਜਿਨ੍ਹਾਂ ਦੀਆਂ ਇੱਛਾਵਾਂ ਨਹੀਂ ਪੂਰੀਆਂ ਹੁੰਦੀਆਂ, ਜਿਨ੍ਹਾਂ ਦੇ ਸੁਪਨੇ ਨਹੀਂ ਪੂਰੇ ਹੁੰਦੇ, ਚਾਹੇ ਪੜ੍ਹਾਈ ਪੱਖੋਂ, ਚਾਹੇ ਸ਼ਾਦੀ ਪੱਖੋਂ, ਚਾਹੇ ਕਿਸੇ ਨੇ ਹੋਰ ਵੀ ਕੋਈ ਸੇਵਾ ਲੈਣੀ ਹੋਵੇ, ਉਹਦੇ ਵਿੱਚ ਅਸੀਂ ਉਹਦੇ ਕੰਮ ਆ ਸਕੀਏ। ਤੇ ਅਸੀਂ ਦਾਨੀ ਸੱਜਣਾ ਅੱਗੇ ਬੇਨਤੀ ਕਰਦੇ ਹਾਂ ਕਿ ਇਸ ਬੱਚੀ ਦੇ ਆਨੰਦ ਕਾਰਜ ਵਿੱਚ ਵੱਧ ਤੋਂ ਵੱਧ ਸ਼ਾਮਲ ਹੋ ਕੇ ਇਸ ਬੇਟੀ ਦਾ ਆਨੰਦ ਕਾਰਜ ਜਿਹੜਾ ਉਹ ਸੰਪੂਰਨ ਕਰੋ। ਤੇ ਬੇਟੀ, ਜਿਹੜਾ ਅੱਜ ਤੁਹਾਨੂੰ ਅਸੀਂ ਇੱਥੇ ਆ ਕੇ ਲੱਗਿਆ ਤੁਹਾਨੂੰ ਕਿ ਜਿਸ ਤਰ੍ਹਾਂ ਪਹਿਲਾਂ ਚਿਹਰੇ 'ਤੇ ਮੁਸਕਰਾਹਟ ਪਹਿਲਾਂ ਨਹੀਂ ਸੀ ਹੈਗੀ, ਹੁਣ ਤੁਹਾਡੇ ਚਿਹਰੇ 'ਤੇ ਮੁਸਕਰਾਹਟ ਆਈ ਹੈ?
ਹਾਂਜੀ, ਮੈਂ ਅੱਜ ਬਹੁਤ ਖੁਸ਼ ਹਾਂ।
ਹਾਂਜੀ।
ਤੇ ਮੈਨੂੰ ਵੀ ਉਮੀਦ ਸੀ ਕਿ ਤੁਸੀਂ ਸਾਡੇ ਘਰ ਆਓਗੇ, ਕਿ ਮੈਨੂੰ ਇੰਨੀ ਕੁ ਅੱਜ ਖੁਸ਼ੀ ਆ ਕਿ ਤੁਸੀਂ ਸਾਡੇ ਘਰ ਆਏ ਹੋ। ਕਿ ਮੈਨੂੰ ਉਮੀਦ ਆ ਕਿ ਮੇਰਾ ਵਿਆਹ ਵੀ ਕਿ ਐ ਪੂਰਾ ਕਿ ਵਧੀਆ ਹੋ ਜਾਣਾ ਹੈ।
ਅੱਛਾ,
ਤੁਹਾਡੀ ਉਮੀਦ, ਮੈਨੂੰ ਬਹੁਤ ਉਮੀਦ ਹੈ ਤੁਹਾਡੇ 'ਤੇ। ਕਿ ਮੇਰੀ
ਤੇ ਤੁਹਾਨੂੰ ਕਿਸ ਤਰ੍ਹਾਂ ਉਮੀਦ ਸੀਗੀ ਕਿ?
ਮੈਂ ਤੁਹਾਡੀਆਂ ਵੀਡੀਓ ਦੇਖਦੀ ਰਹੀ ਹਾਂ YouTube 'ਤੇ, ਅਤੇ ਇਸ ਕਰਕੇ ਮੇਰੀ ਉਮੀਦ ਜਿੱਦਾਂ ਜਿੱਦਾਂ ਮੈਂ ਵੀਡੀਓ ਦੇਖਦੀ ਰਹੀ ਹਾਂ, ਉੱਦਾਂ ਉੱਦਾਂ ਮੇਰੀ ਉਮੀਦ ਵੱਧਦੀ ਗਈ ਹੈ। ਅਤੇ ਅੱਜ ਮੇਰੀ ਉਹ ਉਮੀਦ ਪੂਰੀ ਹੋ ਗਈ ਹੈ।
ਅੱਛਾ, ਚਲੋ ਬਹੁਤ ਵਧੀਆ ਜੀ। ਤੇ ਤੁਹਾਡੀ ਭੈਣ ਜੀ, ਜਿਸ ਤਰ੍ਹਾਂ ਤੁਹਾਡੇ ਅੱਜ ਤੁਸੀਂ ਹਸਪਤਾਲ 'ਚੋਂ ਆਏ ਹੋ, ਵੈਸੇ ਹੋ ਸਕਦਾ ਇੰਨੀ ਐਨਰਜੀ ਨਾ ਹੋਵੇ, ਪਰ ਜਿਸ ਤਰ੍ਹਾਂ ਚਿਹਰੇ 'ਤੇ ਸਮਾਈਲ ਹੈ ਨਾ, ਇਸੇ ਤਰ੍ਹਾਂ ਇਹਨੂੰ ਬਰਕਰਾਰ ਰੱਖਣਾ। ਤੇ ਤੁਹਾਨੂੰ ਕੀ ਲੱਗਿਆ ਕਿ ਜਦੋਂ ਅਸੀਂ ਤੁਹਾਡੇ ਚੇ ਘਰ ਦੇ ਵਿੱਚ ਵੜੇ, ਐਂਟਰ ਕੀਤਾ, ਉਦੋਂ ਪਹਿਲਾਂ ਕੀ ਸੀ ਤੇ ਹੁਣ ਕੀ ਹੈ?
ਹਾਂਜੀ, ਪਹਿਲਾਂ ਤਾਂ ਉਮੀਦ ਨਹੀਂ ਕਿ ਤੁਸੀਂ ਸਾਡੇ ਘਰ ਆਓਗੇ ਤੇ ਇੰਨਾ ਕਿ ਚਿਹਰਾ ਮੁਰਝਾਇਆ ਸੀ ਤੁਸੀਂ, ਮਤਲਬ ਜਦੋਂ ਤੁਸੀਂ, ਮੈਨੂੰ ਉਮੀਦ ਇੰਨੀ ਸੀ ਨਹੀਂ ਸੀ ਵੀ ਤੁਸੀਂ ਸਾਡੇ ਘਰ ਆਓਗੇ, ਤੇ ਜਦੋਂ ਤੁਸੀਂ ਆਏ ਸਾਨੂੰ ਇੰਨੀ ਕੁ ਖੁਸ਼ੀ ਹੋਈ, ਸਾਰੇ ਦੁੱਖ ਤਕਲੀਫਾਂ ਸਭ ਦੂਰ ਹੋ ਗਈਆਂ।
ਅੱਛਾ, ਤੇ ਹੁਣ ਫਿਰ ਡਾਕਟਰ ਕੋਲ ਨਹੀਂ ਜਾਣਾ, ਠੀਕ ਹੈ?
ਹਾਂ ਹਾਂਜੀ।
ਡਾਕਟਰ ਕੋਲ ਤਾਂ ਹੀ ਜਾਈਦਾ ਜਦੋਂ ਅਸੀਂ ਪਰੇਸ਼ਾਨ ਹੁੰਦੇ ਹਾਂ, ਤੇ ਪਰੇਸ਼ਾਨੀ ਦਾ ਜਿਹੜਾ ਉਹ ਹੱਲ ਪਰਮਾਤਮਾ ਨੇ, ਸਾਡੀ ਸੰਗਤ ਨੇ ਸਾਡਾ ਸੁਣ ਲਿਆ ਤੇ ਅਸੀਂ ਇਸੇ ਤਰ੍ਹਾਂ ਇਹ ਜਿਹੜੀਆਂ ਤੁਹਾਡੀਆਂ ਖੁਸ਼ੀਆਂ ਜਿਹੜੀਆਂ ਬਰਕਰਾਰ ਰੱਖਾਂਗੇ।
ਹਾਂਜੀ।
ਬੇਟੀ ਦੇ ਲੈ
ਤੇ ਬੇਟਾ ਤੁਸੀਂ ਆ ਜਿਹੜਾ ਦੱਸੋ ਕਿ ਜਦੋਂ ਰਿਸ਼ਤੇਦਾਰ ਭੈਣ ਭਰਾ ਨਹੀਂ ਆਏ?
ਰਿਸ਼ਤੇਦਾਰ ਭੈਣ ਭਰਾ ਨਹੀਂ ਆਏ ਕੋਈ?
ਹਾਂਜੀ, ਨਹੀਂ, ਰਿਸ਼ਤੇਦਾਰ ਭੈਣ ਭਰਾ ਕੋਈ ਨਹੀਂ ਆਇਆ।
ਅੱਛਾ, ਚਲੋ ਕੋਈ ਗੱਲ ਨਹੀਂ, ਅਸੀਂ ਤੇ ਆਏ ਨਾ, ਅਸੀਂ ਤੁਹਾਡੀ ਕੋਈ ਇਹ ਜਿਹੜੀ ਆ ਉਮੀਦਾਂ ਵਾ ਉਹ 'ਤੇ ਪੂਰਾ ਉਤਰਾਂਗੇ ਔਰ ਤੁਹਾਡੀਆਂ ਜਿਹੜੀਆਂ ਖੁਸ਼ੀਆਂ ਇਹ 'ਚ ਸ਼ਾਮਲ ਹੋਵਾਂਗੇ ਤੇ ਤੁਹਾਡਾ ਜਿਹੜਾ ਆਨੰਦ ਕਾਰਜ ਹੈ ਇਹ ਸੰਪੂਰਨ ਕਰਾਂਗੇ ਤੇ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਤੁਹਾਡੇ ਚਿਹਰੇ 'ਤੇ ਰੌਣਕ ਲਿਆਉਣ ਦੀ ਤੇ ਇਸੇ ਰੌਣਕ ਨੂੰ ਇਸੇ ਤਰ੍ਹਾਂ ਬਰਕਰਾਰ ਰੱਖਣਾ, ਠੀਕ ਹੈ?
ਹਾਂਜੀ।
ਹਾਂਜੀ, ਕੀ ਕਹਿਣਾ ਚਾਹੁੰਦੇ?
Thank you ਜੀ।
ਹਾਂਜੀ, ਮੈਂ ਅੱਜ ਬਹੁਤ ਖੁਸ਼ ਹਾਂ ਕਿ ਤੁਸੀਂ ਸਾਡੇ ਘਰ ਮਾਮਾ ਜੀ ਬਣ ਕੇ ਆਏ ਹੋ।
ਠੀਕ ਹੈ।
ਠੀਕ, thank you ਜੀ, ਧੰਨਵਾਦ ਜੀ। ਔਰ ਸੰਗਤਾਂ ਦਾ ਬੜਾ ਧੰਨਵਾਦ ਜਿਨ੍ਹਾਂ ਨੇ ਮੈਨੂੰ ਇਸ ਲਾਇਕ ਚੁਣਿਆ। ਉਸ ਪਰਮਾਤਮਾ ਦਾ ਲੱਖ ਲੱਖ ਸ਼ੁਕਰਾਨਾ ਜਿਨ੍ਹਾਂ ਨੇ ਸਾਨੂੰ ਐਸੀ ਹਿੰਮਤ, ਐਸੀ ਤਾਕਤ, ਐਸੀ ਸੇਵਾ ਦਾ ਜਨੂੰਨ ਬਖਸ਼ਿਆ ਤੇ ਅਸੀਂ ਇਸ ਸੇਵਾ ਦੇ ਵਿੱਚ ਹੀ ਹਮੇਸ਼ਾ ਹੀ ਇਸੇ ਤਰ੍ਹਾਂ ਤਤਪਰ ਰਹੀਏ ਤੇ ਇਹਨੂੰ ਇਸੇ ਤਰ੍ਹਾਂ ਸਿਰੇ ਚੜਾਉਂਦੇ ਰਹੀਏ। ਤੁਹਾਡੇ ਸਹਿਯੋਗ ਦੇ ਨਾਲ, ਤੁਹਾਡੀਆਂ ਦੁਆਵਾਂ ਦੇ ਸਦਕਾ ਤੁਸੀਂ ਚੰਗੇ ਮਾੜੇ ਕਮੈਂਟ ਜਿਹੜੇ ਵੀ ਕਰਨੇ ਆ, ਸਾਨੂੰ ਐਡਵਾਈਸ ਕਰੀ ਜਾਇਓ, ਸਾਨੂੰ ਜਿੱਥੇ ਸਮਝਾਉਣਾ ਸਮਝਾ ਸਕਦੇ ਹੋ ਤੇ ਅਸੀਂ ਇਹਨਾਂ ਉਮੀਦਾਂ ਤੇ ਖਰੇ ਉਤਰਨ ਦੀ ਕੋਸ਼ਿਸ਼ ਕਰਾਂਗੇ। ਆਉਣ ਵਾਲੇ ਟਾਈਮ ਦੇ ਵਿੱਚ ਜੋ ਵੀ ਸੇਵਾਵਾਂ ਤੁਹਾਡੀ ਸਾਡੀ ਝੋਲੀ 'ਚ ਪਾਓਗੇ, ਉਹਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ।